ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਡੰਡਵਤ ਹੋ ਕੇ ਸਤਿਕਾਰ ਦੇ ਨਾਲ ਮੱਥਾ ਟੇਕਦੇ ਹਾਂ, ਜੋ ਕਿ ਬਹੁਤ ਹੀ ਜ਼ਰੂਰੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚੋਂ ਸਾਡੇ ਗੁਰੂ ਸਾਹਿਬ ਜੀ ਸਾਨੂੰ ਵਾਰ-ਵਾਰ ਹੁਕਮ ਕਰਦੇ ਹਨ ਕਿ ਹੇ ਇਨਸਾਨ, ਤੂੰ ਆਪਣੀ ਰੋਟੀ ਰੋਜੀ ਵਾਸਤੇ ਸਾਰੇ ਕੰਮ ਕਰਦੇ ਹੋਏ ਉਸ ਈਸ਼ਵਰ ਦੇ ਸੱਚੇ ਨਾਮ ਦਾ ਹਰ ਸਮੇਂ ਸਿਮਰਨ ਕਰ। ਅਸੀਂ ਆਪਣੇ ਮਹਾਨ ਗੁਰੂਆਂ ਦੇ ਵਿਚਾਰਾਂ ਨੂੰ ਸੁਣਦੇ ਹਾਂ। 726 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ, ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ। ਸਾਡੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਮੋਹ ਮਾਇਆ ਦੀ ਨੀਂਦ ਦੇ ਵਿੱਚ ਸੁੱਤਾ ਹੋਇਆ ਹੈ। ਤੂੰ ਮੋਹ ਮਾਇਆ ਦੀ ਨੀਂਦ ਦੇ ਵਿੱਚੋਂ ਜਾਗ ਜਾ। ਤੂੰ ਕਹਾਂ ਗਾਫਲ ਸੋਇਆ। ਜਾਗ ਲਿਹੋ ਰੇ ਮਨਾ ਜਾਗ ਲਿਹੋ, ਕਹਾਂ ਗਾਫਲ ਸੋਇਆ। ਤੂੰ ਕਿਉਂ ਮੋਹ ਮਾਇਆ ਦੀ ਨੀਂਦ ਦੇ ਵਿੱਚ ਗਾਫਲ ਹੋ ਕੇ ਸੁੱਤਾ ਪਿਆ ਹੈ? ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਇਹ ਸਰੀਰ, ਜੋ ਤਨ ਉਪਜਿਆ ਸੰਗ ਹੀ, ਜੋ ਇਹ ਤੇਰਾ ਸਰੀਰ ਹੈ, ਜੋ ਤੇਰੇ ਹਰ ਵਕਤ ਤੇਰੇ ਸੰਗ ਰਹਿੰਦਾ ਹੈ, ਤੇਰੇ ਨਾਲ ਰਹਿੰਦਾ ਹੈ, ਆਖਰ ਸਮੇਂ ਇਸ ਸਰੀਰ ਨੇ ਵੀ ਤੇਰੇ ਨਾਲ ਨਹੀਂ ਰਹਿਣਾ ਹੈ। ਭਾਵ ਆਖਰ ਸਮੇਂ ਤੂੰ ਇਸ ਸਰੀਰ ਨੂੰ ਹੀ ਇੱਥੇ ਹੀ ਛੱਡ ਕੇ ਚਲੇ ਜਾਣਾ ਹੈ। ਇਸ ਕਰਕੇ ਤੂੰ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰਿਆ ਕਰ। ਅੱਗੇ ਸਾਡੇ ਗੁਰੂ ਸਾਹਿਬ ਜੀ 427 ਅੰਗ ਤੇ ਲਿਖਦੇ ਹਨ, ਮਾਤ ਪਿਤਾ ਸੁਤ ਬੰਧ ਜਨ, ਮਾਤ ਪਿਤਾ ਸੁਤ ਬੰਧ ਜਨ ਹਿਤ ਜਾਂ ਸਿਉ ਕੀਨਾ। ਕਿ ਤੂੰ ਆਪਣੇ ਮਾਤਾ ਪਿਤਾ ਧੀਆਂ ਪੁੱਤਰਾਂ ਦੇ ਨਾਲ, ਜਿਨ੍ਹਾਂ ਦੇ ਨਾਲ ਤੂੰ ਬਹੁਤ ਸਾਰਾ ਮੋਹ ਪਾਈ ਬੈਠਾ ਹੈ, ਜਿਨ੍ਹਾਂ ਦੇ ਨਾਲ ਤੂੰ ਬਹੁਤ ਸਾਰਾ ਮੋਹ ਪਾਈ ਬੈਠਾ ਹੈ, ਛੁਟਕਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ। ਜਦੋਂ ਤੂੰ ਆਪਣੀ ਇਸ ਦੇਹ ਨੂੰ ਛੱਡਣਾ ਹੈ, ਭਾਵ ਜਦੋਂ ਤੈਨੂੰ ਮੌਤ ਆਉਣੀ ਹੈ, ਤਾਂ ਇਹਨਾਂ ਸਾਰਿਆਂ ਨੇ ਤੈਨੂੰ ਪਕੜ ਕੇ ਅੱਗ ਦੇ ਵਿੱਚ ਸੁੱਟ ਦੇਣਾ ਹੈ। ਇਸ ਕਰਕੇ ਤੂੰ ਉਸ ਈਸ਼ਵਰ ਦੇ ਸੱਚੇ ਨਾਮ ਦਾ ਹਰ ਸਮੇਂ ਸਿਮਰਨ ਕਰਿਆ ਕਰ। ਅੱਗੇ ਸਾਡੇ ਗੁਰੂ ਸਾਹਿਬ ਜੀ 43 ਅੰਗ ਤੇ ਸਮਝਾਉਂਦੇ ਹਨ, ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ। ਕਿ ਹੇ ਇਨਸਾਨ, ਜਿਸ ਘਰ ਨੂੰ ਤੂੰ ਛੱਡ ਕੇ ਚਲੇ ਜਾਣਾ ਹੈ, ਤੂੰ ਉਸ ਘਰ ਦੇ ਨਾਲ ਹੀ ਪ੍ਰੀਤੀਆਂ ਪਾਈ ਬੈਠਾ ਹੈ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਹੇ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹੇ।
ਜਿੱਥੇ ਮੌਤ ਤੋਂ ਬਾਅਦ ਤੂੰ ਇਕੱਲੇ ਨੇ ਜਿੱਥੇ ਜਾਣਾ ਹੈ, ਉਸ ਦੀ ਤੈਨੂੰ ਕੋਈ ਵੀ ਚਿੰਤਾ ਨਹੀਂ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 43 ਅੰਗ ਤੇ ਹੋਰ ਲਿਖਦੇ ਹਨ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਕਿ ਹੇ ਇਨਸਾਨ, ਤੂੰ ਇਸ ਸੰਸਾਰ ਦੇ ਉੱਤੇ ਉਸ ਸੱਚੇ ਨਾਮ ਦਾ ਲਾਹਾ ਖੱਟਣ ਵਾਸਤੇ ਆਇਆ ਸੀ। ਲੱਗਾ ਕਿਤ ਕਫੱਕੜੇ ਸਭ ਮੁੱਕਦੀ ਚੱਲੀ ਰੈਣ। ਪਰ ਇਸ ਸੰਸਾਰ ਦੇ ਉੱਤੇ ਆ ਕੇ ਤੂੰ ਮੋਹ ਮਾਇਆ ਦੇ ਵਿੱਚ ਹੀ ਫਸ ਚੁੱਕਿਆ ਹੈ ਤੇ ਤੇਰੀ ਜ਼ਿੰਦਗੀ ਰੂਪੀ ਰਾਤ ਇੱਕ ਇੱਕ ਸਵਾਸ ਕਰਕੇ ਘਟਦੀ ਜਾ ਰਹੀ ਹੈ। ਅੱਗੇ ਸਾਡੇ ਗੁਰੂ ਸਾਹਿਬ ਸੰਤ ਕਬੀਰ ਜੀ ਆਪਣੀ ਬਾਣੀ ਦੇ ਵਿੱਚ, ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ, ਨੀਂਦ ਨਿਸ਼ਾਨੀ ਮੌਤ ਕੀ, ਉੱਠ ਕਬੀਰਾ ਜਾਗ। ਸੰਤ ਕਬੀਰ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਜੋ ਮੋਹ ਮਾਇਆ ਦੀ ਨੀਂਦ ਦੇ ਵਿੱਚ ਸੁੱਤਾ ਪਿਆ ਹੈ, ਤੂੰ ਜੋ ਮੋਹ ਮਾਇਆ ਦੀ ਨੀਂਦ ਦੇ ਵਿੱਚ ਸੁੱਤਾ ਪਿਆ ਹੈ, ਇਹ ਮੌਤ ਦੀ ਨਿਸ਼ਾਨੀ ਹੈ। ਉੱਠ ਕਬੀਰਾ ਜਾਗ, ਤੂੰ ਜਾਗ ਜਾ, ਇਸ ਮੋਹ ਮਾਇਆ ਦੀ ਨੀਂਦ ਦੇ ਵਿੱਚੋਂ ਜਾਗ ਜਾ। ਅਵਰ ਰਸਾਇਣ ਛੱਡ ਕੇ RAM ਰਸਾਇਣ ਲਾਗ। ਤੂੰ ਹੋਰ ਸੰਸਾਰ ਦੇ ਰਸਾਇਣਾਂ ਦੇ ਵਿੱਚ, ਰਸਾਂ ਭੋਗਾਂ ਦੇ ਵਿੱਚ, ਤੂੰ ਸੰਸਾਰ ਦੇ ਰਸਾਂ ਭੋਗਾਂ ਦੇ ਵਿੱਚ, ਕੂੜ ਗੱਲਾਂ ਦੇ ਵਿੱਚ ਦਿਨ ਰਾਤ ਹੀ ਲੱਗਾ ਰਹਿੰਦਾ ਹੈ। ਉਹਨਾਂ ਨੂੰ ਛੱਡ ਕੇ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ। ਅੱਗੇ ਸੰਤ ਬਾਬਾ ਫਰੀਦ ਜੀ ਆਪਣੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ, ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ। ਬਾਬਾ ਫਰੀਦ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਚਾਰ ਪਹਿਰ ਸੌਂ ਕੇ ਗਵਾ ਦਿੱਤੇ ਹਨ ਤੇ ਚਾਰ ਪਹਿਰ ਕੰਮ ਕਰਕੇ ਗਵਾ ਦਿੱਤੇ ਹਨ। ਲੇਖਾ ਰੱਬ ਮੰਗੇਸੀਆ, ਤੂੰ ਆਇਓ ਕਿਹੜੇ ਕੰਮ। ਮੌਤ ਤੋਂ ਬਾਅਦ ਤੇਰੇ ਤੋਂ ਉਸ ਰੱਬ ਨੇ ਤੇਰੇ ਤੋਂ ਇੱਕ ਇੱਕ ਸਵਾਸ ਦਾ ਲੇਖਾ ਮੰਗਣਾ ਹੈ ਕਿ ਤੂੰ ਸੰਸਾਰ ਦੇ ਉੱਤੇ ਜਾ ਕੇ ਈਸ਼ਵਰ ਦੇ ਨਾਮ ਦਾ ਕਿੰਨਾ ਸਿਮਰਨ ਕੀਤਾ ਹੈ। ਅੱਗੇ 156 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਰੈਨ ਗਵਾਈ ਸੋਏ ਕੇ। 156 ਅੰਗ ਤੇ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਰੈਨ ਗਵਾਈ ਸੋਏ ਕੇ ਦਿਨਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਗੁਰੂ ਨਾਨਕ ਦੇਵ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਰਾਤ ਸੌਂ ਕੇ ਗਵਾ ਦਿੱਤੀ ਹੈ ਤੇ ਸਾਰਾ ਦਿਨ ਤੂੰ ਖਾਣਿਆਂ ਪੀਣਿਆਂ ਦੇ ਵਿੱਚ, ਇੱਧਰ ਉੱਧਰ ਦੀਆਂ ਗੱਲਾਂ, ਇੱਧਰ ਉੱਧਰ ਕੂੜ ਦੀਆਂ ਗੱਲਾਂ ਦੇ ਵਿੱਚ ਹੀ ਗਵਾ ਦਿੱਤਾ ਹੈ। ਤੈਨੂੰ ਇਹ ਹੀਰੇ ਵਰਗਾ ਮਾਨਸ ਜਨਮ ਮਿਲਿਆ ਸੀ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਤੈਨੂੰ ਇਹ ਮਨੁੱਖ ਦਾ ਜਾਮਾ, ਹੀਰੇ ਵਰਗਾ ਤੈਨੂੰ ਇਹ ਜਾਮਾ ਮਿਲਿਆ ਸੀ, ਪਰ ਤੂੰ ਇਸ ਨੂੰ ਕੌਡੀਆਂ ਦੇ ਬਦਲੇ ਹੀ ਗਵਾ ਦਿੱਤਾ ਹੈ। ਨਾਮ ਨ ਜਾਣਿਆ RAM ਕਾ ਮੂੜੇ, ਫਿਰ ਪਾਛੇ ਪਛਤਾਏ। ਕਿ ਹੇ ਮੂਰਖ, ਹੇ ਮੂਰਖਾਂ ਦੇ ਮੂਰਖ, ਤੂੰ ਉਸ ਈਸ਼ਵਰ ਦੇ ਸੱਚੇ ਨਾਮ ਨੂੰ ਨਹੀਂ ਜਾਣਿਆ ਹੈ, ਉਸ ਦਾ ਸਿਮਰਨ ਨਹੀਂ ਕੀਤਾ ਹੈ, ਫਿਰ ਪਾਛੇ ਪਛਤਾਏ, ਆਖਰ ਨੂੰ ਤੈਨੂੰ ਪਛਤਾਉਣਾ ਪੈਣਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਾਸ ਟੂਟਤੇ ਹੀ ਸਭ ਰਿਸ਼ਤੇ ਟੂਟ ਜਾਏਂਗੇ, ਮਾਂ ਬਾਪ ਭੈਣ ਬੀਵੀ ਬੱਚੇ ਛੂਟ ਜਾਏਂਗੇ। ਕਿ ਹੇ ਇਨਸਾਨ, ਜਦੋਂ ਤੇਰੇ ਸਵਾਸ ਨਿਕਲਣੇ ਹਨ, ਕਿ ਜਦੋਂ ਤੇਰੇ ਸਵਾਸ ਕਤੇ ਖਤਮ ਹੋਣੇ ਹਨ, ਉਸੇ ਵਕਤ ਹੀ ਤੇਰੇ ਸਾਰੇ ਰਿਸ਼ਤੇ ਟੁੱਟ ਜਾਣੇ ਹਨ। ਤੇਰੇ ਤੋਂ ਤੇਰੇ ਮਾਂ ਬਾਪ, ਭੈਣ, ਬੀਵੀ ਐਦ ਬੱਚੇ, ਬੀਵੀ ਬੱਚੇ ਐਦ ਸਾਰੇ ਹੀ ਛੁੱਟ ਜਾਣੇ ਹਨ ਤੇ ਤੈਨੂੰ ਇਕੱਲੇ ਨੂੰ ਜਾ ਕੇ ਹੀ ਅੱਗੇ ਜਾ ਕੇ, ਤੈਨੂੰ ਇਕੱਲੇ ਨੂੰ ਅੱਗੇ ਜਾ ਕੇ ਇੱਕ ਇੱਕ ਸਵਾਸ ਦਾ ਹਿਸਾਬ ਦੇਣਾ ਪੈਣਾ ਹੈ। ਅੱਗੇ 1428 ਅੰਗ ਤੇ ਗੁਰੂ ਸਾਹਿਬ ਜੀ ਸਾਡੇ ਮਹਾਂਪੁਰਸ਼ ਲਿਖਦੇ ਹਨ, ਰਾਮ ਗਇਓ ਰਾਵਣ ਗਇਓ ਜਾਂ ਕੋ ਬਹੁ ਪਰਿਵਾਰ। ਰਾਮ ਦਾ ਬਹੁਤ ਵੱਡਾ ਪਰਿਵਾਰ ਸੀ, ਰਾਮ ਦਾ ਬਹੁਤ ਵੱਡਾ ਪਰਿਵਾਰ ਸੀ। ਰਾਮ ਗਇਓ ਰਾਵਣ ਗਇਓ, ਰਾਮ ਜੀ ਦਾ ਵੀ ਬਹੁਤ ਵੱਡਾ ਪਰਿਵਾਰ ਸੀ ਔਰ ਰਾਵਣ ਜੀ ਦਾ ਵੀ ਬਹੁਤ ਵੱਡਾ ਪਰਿਵਾਰ ਸੀ। ਜਾਂ ਕੋ ਬਹੁ ਪਰਿਵਾਰ ਕਹੋ ਨਾਨਕ ਥਿਰ ਕਿਛ ਨਹੀਂ ਸੁਪਨੇ ਜਿਉ ਸੰਸਾਰ। ਸਾਡੇ ਮਹਾਂਪੁਰਸ਼ ਸਮਝਾਉਂਦੇ ਹਨ ਕਿ ਇਸ ਸੰਸਾਰ ਦੇ ਉੱਤੇ ਥਿਰ ਕੁਛ ਵੀ ਨਹੀਂ ਹੈ, ਇਹ ਸੰਸਾਰ ਇੱਕ ਸੁਪਨੇ ਦੀ ਨਿਆਈਂ ਹੈ। ਇਸ ਕਰਕੇ ਹੇ ਇਨਸਾਨ, ਤੂੰ ਉਸ ਈਸ਼ਵਰ ਦੇ ਸੱਚੇ ਨਾਮ ਦਾ ਹਰ ਵਕਤ, ਹਰ ਕੰਮ ਕਰਦੇ ਹੋਏ ਹਰ ਵਕਤ ਉਸ ਦੇ ਸੱਚੇ ਨਾਮ ਦਾ ਸਿਮਰਨ ਕਰ। ਅੱਗੇ 1427 ਅੰਗ ਤੇ ਸਾਡੇ ਗੁਰੂ ਸਾਹਿਬ ਸਾਨੂੰ ਹੋਰ ਸਮਝਾਉਂਦੇ ਹਨ, ਜਿਉ ਸੁਪਨਾ ਅਰ ਪੇਖਣਾ ਐਸੇ ਜੱਗ ਕੋ ਜਾਣ। ਕਿ ਹੇ ਇਨਸਾਨ, ਜਿਸ ਤਰ੍ਹਾਂ ਤੈਨੂੰ ਕੋਈ ਸੁਪਨਾ ਆਉਂਦਾ ਹੈ, ਉਸ ਤਰ੍ਹਾਂ ਹੀ ਆਪਣੇ ਉਸ ਸੁਪਨੇ ਦੀ ਤਰ੍ਹਾਂ ਹੀ ਇਸ ਜੱਗ ਨੂੰ ਦੇਖ। ਭਾਵ ਇਹ ਜੋ ਸੰਸਾਰ ਹੈ, ਇਹ ਤੇਰੇ ਸੁਪਨੇ ਦੀ ਤਰ੍ਹਾਂ ਇੱਕ ਝੂਠਾ ਹੈ। ਕਿ ਹੇ ਇਨਸਾਨ, ਜਿਸ ਤਰ੍ਹਾਂ ਤੈਨੂੰ ਇੱਕ ਸੁਪਨਾ ਆਉਂਦਾ ਹੈ, ਪਰ ਦਿਨ ਚੜ੍ਹਨ ਤੇ ਉਹ ਸੁਪਨਾ ਇੱਕ ਝੂਠ ਹੀ ਨਿਕਲਦਾ ਹੈ, ਇਸੇ ਤਰ੍ਹਾਂ ਹੀ ਇਹ ਜੋ ਸੰਸਾਰ ਹੈ, ਇਸ ਨੂੰ ਹੀ ਤੂੰ ਝੂਠ ਕਰਕੇ ਜਾਣ। ਜਿਉ ਸੁਪਨਾ ਅਰ ਪੇਖਣਾ ਐਸੇ ਜੱਗ ਕੋ ਜਾਣ, ਇਨਮੇ ਕਛੂ ਸੰਗੀ ਨਹੀਂ ਨਾਨਕ ਬਿਨ ਭਗਵਾਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਸੰਸਾਰ ਦੇ ਉੱਤੇ ਤੇਰੇ ਨਾਲ ਜਾਣ ਵਾਲਾ ਕੋਈ ਵੀ ਨਹੀਂ ਹੈ। ਮੌਤ ਤੋਂ ਬਾਅਦ ਤੈਨੂੰ ਇਕੱਲੇ ਨੂੰ ਹੀ ਇੱਕ ਇੱਕ ਸਵਾਸ ਦਾ ਹਿਸਾਬ ਦੇਣਾ ਪਵੇਗਾ। ਇਨਮੇ ਕਛੂ ਸੰਗੀ ਨਹੀਂ ਨਾਨਕ ਬਿਨ ਭਗਵਾਨ। ਅੱਗੇ ਜਾ ਕੇ ਈਸ਼ਵਰ ਦੇ ਸੱਚੇ ਨਾਮ ਨੇ ਹੀ ਤੇਰੀ ਸਹਾਇਤਾ ਕਰਨੀ ਹੈ। ਅੱਗੇ 133 ਅੰਗ ਤੇ ਸਾਡੇ ਗੁਰੂ ਸਾਹਿਬ ਸਾਨੂੰ ਹੋਰ ਸਮਝਾਉਂਦੇ ਹਨ, ਹਰ ਸੱਜਣ ਪੁਰਖ ਵਿਸਾਰ ਕੇ ਲੱਗੀ ਮਾਇਆ ਧੋ, ਪੁੱਤਰ ਕਲੱਤਰ ਨਾ ਸੰਗ ਧਨਾ ਹਰ ਅਬਿਨਾਸੀ ਉਹ। ਮਹਾਂਪੁਰਸ਼ ਸਮਝਾਉਂਦੇ ਹਨ ਕਿ ਅੱਗੇ ਤੇਰੇ ਨਾਲ ਨਾ ਤੇਰੇ ਪੁੱਤਰ ਨੇ, ਨਾ ਤੇਰੀਆਂ ਧੀਆਂ ਨੇ, ਭਾਵ ਤੇਰੇ ਕਿਸੇ ਵੀ ਰਿਸ਼ਤੇ ਨੇ ਤੇਰੇ ਨਾਲ ਨਹੀਂ ਜਾਣਾ ਹੈ। ਹਰ ਅਬਿਨਾਸੀ ਉਹ, ਉਸ ਅਬਿਨਾਸੀ ਈਸ਼ਵਰ ਦੇ ਸੱਚੇ ਨਾਮ ਨੇ ਹੀ ਤੇਰੇ ਨਾਲ ਜਾਣਾ ਹੈ। ਅੱਗੇ 61 ਅੰਗ ਤੇ ਸਾਡੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਜੋ ਦੀਸੇ ਸੋ ਚੱਲਸੀ, ਕੂੜਾ ਮੋਹ ਨਾ ਦੇਖ। ਗੁਰੂ ਸਾਹਿਬ ਜੀ ਸਮਝਾਉਂਦੇ ਹਨ ਕਿ ਜੋ ਤੂੰ ਇਸ ਸੰਸਾਰ ਦੇ ਉੱਤੇ ਆ ਕੇ ਵੇਖ ਰਿਹਾ ਹੈ, ਇਹ ਸਭ ਕੁਝ ਇੱਕ ਦਿਨ ਖਤਮ ਹੋ ਜਾਣ ਵਾਲਾ ਹੈ। ਇਹ ਕੂੜਾ ਮੋਹ ਹੈ ਜਿਸ ਨੂੰ ਤੂੰ ਦੇਖ ਰਿਹਾ ਹੈ। ਅੱਗੇ ਸਾਡੇ ਗੁਰੂ ਸਾਹਿਬ ਹੋਰ ਸਮਝਾਉਂਦੇ ਹਨ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰਗੇ। 474 ਅੰਗ ਤੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰਗੇ, ਕਿ ਜੋ ਵੀ ਇਸ ਸੰਸਾਰ ਦੇ ਉੱਤੇ ਆਇਆ ਹੈ, ਇੱਕ ਦਿਨ ਇੱਥੋਂ ਸਭ ਨੇ ਚਲੇ ਜਾਣਾ ਹੈ। ਇੱਕ ਦਿਨ ਸਭ ਨੇ ਇੱਥੋਂ ਆਪਣੀ ਵਾਰੀ ਵਾਰੀ, ਆਪਣੀ ਵਾਰੀ ਆਈ ਤੇ ਚਲੇ ਜਾਣਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਗੁਰਬਾਣੀ ਦੇ ਦੁਆਰਾ ਹੋਰ ਸਮਝਾਉਂਦੇ ਹਨ, ਅਨ ਦਿਨ ਸਿਮਰੋ ਤਾਸ ਕੋ, ਅਨ ਦਿਨ ਸਿਮਰੋ ਤਾਸ ਕੋ ਅੰਤ ਸਹਾਈ ਹੋਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹਰ ਰੋਜ਼, ਹਰ ਰੋਜ਼, ਹਰ ਸਮੇਂ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰੋ। ਅੰਤ ਸਹਾਈ ਹੋਏ, ਜੋ ਅੰਤ ਸਮੇਂ ਤੇਰਾ ਸਹਾਈ ਹੋਣਾ ਹੈ। ਇਹ ਵਿਖਿਆ ਦਿਨ ਚਾਰ ਛੇ, ਛਾੜ ਚੱਲਿਓ ਸਭ ਕੋਏ। ਇਹ ਵਿਖਿਆ ਦਿਨ ਚਾਰ ਛੇ, ਇਹ ਜੋ ਜ਼ਹਿਰ ਰੂਪ ਮਾਇਆ ਹੈ ਜਿਸ ਦੇ ਵਿੱਚ ਤੂੰ ਦਿਨ ਰਾਤ ਹੀ ਫਸਿਆ ਰਹਿੰਦਾ ਹੈ, ਇਹ ਤਾਂ ਤੇਰੇ ਕੋਲੇ 4-6 ਦਿਨਾਂ ਦੀ ਹੀ ਪ੍ਰਾਹੁਣੀ ਹੈ। ਇੱਕ ਦਿਨ ਇਸ ਨੂੰ ਸਭ ਨੇ ਹੀ ਛੱਡ ਕੇ ਚਲੇ ਜਾਣਾ ਹੈ। ਇਹ ਵਿਖਿਆ ਦਿਨ ਚਾਰ ਛੇ, ਛਾੜ ਚੱਲਿਓ ਸਭ ਕੋਈ। ਇੱਕ ਦਿਨ ਇਸ ਮਾਇਆ ਨੂੰ ਸਭ ਨੇ ਹੀ ਛੱਡ ਕੇ ਚਲੇ ਜਾਣਾ ਹੈ। ਅੱਗੇ ਸੰਤ ਕਬੀਰ ਜੀ ਆਪਣੀ ਬਾਣੀ ਦੁਆਰਾ ਸਾਨੂੰ ਸਮਝਾਉਂਦੇ ਹਨ, ਇਹ ਤਨ ਹੈ ਕਾਗਜ਼ ਕੀ ਪੁੜੀਆ, ਬੂੰਦ ਪੜਤ ਗਲ ਜਾਓਗੇ। ਕਹੇ ਕਬੀਰ ਸੁਨੋ ਭਾਈ ਸਾਧੋ, ਇੱਕ ਨਾਮ ਬਿਨਾ ਪਛਤਾਓਗੇ। ਸੰਤ ਕਬੀਰ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਇਹ ਤੇਰਾ ਜੋ ਸਰੀਰ ਹੈ ਇਹ ਇੱਕ ਕਾਗਜ਼ ਦੀ ਪੁੜੀ ਦੇ ਬਰਾਬਰ ਹੈ। ਕਿ ਇਹ ਤੇਰਾ ਜੋ ਸਰੀਰ ਤੈਨੂੰ ਮਿਲਿਆ ਹੈ ਇਹ ਇੱਕ ਕਾਗਜ਼ ਦੀ ਪੁੜੀ ਦੇ ਬਰਾਬਰ ਹੈ। ਜਿਸ ਤਰ੍ਹਾਂ ਇੱਕ ਕਾਗਜ਼ ਦੀ ਪੁੜੀ ਪਾਣੀ ਦੀ ਬੂੰਦ ਪੈਣ ਦੇ ਨਾਲ ਗਲ ਜਾਂਦੀ ਹੈ, ਇਸੇ ਤਰ੍ਹਾਂ ਹੀ ਇਹ ਤੇਰਾ ਸਰੀਰ ਵੀ ਇੱਕ ਦਿਨ ਖਤਮ ਹੋ ਜਾਣ ਵਾਲਾ ਹੈ। ਕਹੇ ਕਬੀਰ ਸੁਨੋ ਭਾਈ ਸਾਧੋ, ਇੱਕ ਨਾਮ ਬਿਨਾ ਪਛਤਾਓਗੇ। ਅੱਗੇ ਸਾਡੇ ਮਹਾਂਪੁਰਸ਼ 727 ਅੰਗ ਤੇ ਹੋਰ ਸਮਝਾਉਂਦੇ ਹਨ, ਹਰ ਜਸ ਰੇ ਮਨਾ ਗਾਏ ਲੇ। 727 ਅੰਗ ਤੇ ਨੌਵੇਂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, ਹਰ ਜਸ ਰੇ ਮਨਾ ਗਾਏ ਲੇ, ਜੋ ਸੰਗੀ ਹੈ ਤੇਰੋ। ਕਿ ਹੇ ਇਨਸਾਨ, ਤੂੰ ਉਸ ਹਰੀ ਦੇ ਨਾਮ ਦਾ ਸਿਮਰਨ ਕਰ ਤੇ ਉਸ ਦਾ ਗੁਣਗਾਨ ਕਰ, ਉਸ ਈਸ਼ਵਰ ਦਾ ਗੁਣਗਾਨ ਕਰ। ਕਿ ਹੇ ਇਨਸਾਨ, ਤੂੰ ਉਸ ਹਰੀ ਦੇ ਨਾਮ ਦਾ ਸਿਮਰਨ ਕਰ ਤੇ ਉਸ ਈਸ਼ਵਰ ਦਾ ਗੁਣਗਾਨ ਕਰ, ਜੋ ਸੰਗੀ ਹੈ ਤੇਰੋ, ਜਿਸ ਨੇ ਤੇਰੇ ਆਖਰ ਸਮੇਂ ਨਾਲ ਜਾਣਾ ਹੈ। ਔਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਔਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਤੇਰੇ ਕੋਲ ਜੋ ਸਮਾਂ ਹੈ, ਤੇਰੇ ਕੋਲ ਜੋ ਹੁਣ ਸਮਾਂ ਚੱਲ ਰਿਹਾ ਹੈ, ਉਹ ਇੱਕ ਇੱਕ ਸਵਾਸ ਦੇ ਨਾਲ ਖਤਮ ਹੁੰਦਾ ਜਾ ਰਿਹਾ ਹੈ। ਇਸ ਕਰਕੇ ਤੂੰ ਸਾਡੀ ਗੱਲ ਮੰਨ ਲੈ, ਤੂੰ ਉਸ ਈਸ਼ਵਰ ਦੇ ਸੱਚੇ ਨਾਮ ਦਾ ਹਰ ਕੰਮ ਕਰਦੇ ਹੋਏ ਸਿਮਰਨ ਕਰ। ਅੱਗੇ 717 777 ਅੰਗ ਤੇ ਸਾਡੇ ਗੁਰੂ ਸਾਹਿਬ ਜੀ, ਸਾਡੇ ਮਹਾਂਪੁਰਸ਼ ਸਾਨੂੰ ਸਮਝਾਉਂਦੇ ਹਨ। 777 ਅੰਗ ਤੇ ਸਾਡੇ ਮਹਾਂਪੁਰਸ਼ ਸਾਨੂੰ ਸਮਝਾਉਂਦੇ ਹਨ, ਸੁਣ ਬਾਵਰੇ ਸੇਵ ਠਾਕਰ ਨਾਥ ਪ੍ਰਾਣਾ, ਸੁਣ ਬਾਵਰੇ ਜੋ ਆਇਆ ਤਿਸ ਜਾਣਾ। ਸਾਡੇ ਮਹਾਂਪੁਰਸ਼ ਸਾਨੂੰ ਸਮਝਾਉਂਦੇ ਹਨ ਕਿ ਹੇ ਬਾਵਰੇ ਮਨੁੱਖ, ਹੇ ਬੌਰੇ ਮੋਹ ਮਾਇਆ ਦੇ ਵਿੱਚ ਬੌਰੇ ਹੋਏ ਫਿਰਦੇ ਮਨੁੱਖ, ਸੇਵ ਠਾਕਰ ਨਾਥ ਪ੍ਰਾਣਾ, ਤੇਰੇ ਪ੍ਰਾਣਾਂ ਦਾ ਜੋ ਨਾਥ ਹੈ, ਜੋ ਸੁਆਮੀ ਹੈ, ਉਸ ਦਾ ਤੂੰ ਸਿਮਰਨ ਕਰ, ਉਸ ਦੇ ਨਾਮ ਦਾ ਤੂੰ ਸਿਮਰਨ ਕਰ। ਸੁਣ ਬਾਵਰੇ ਜੋ ਆਇਆ ਤਿਸ ਜਾਣਾ। ਗੁਰੂ ਸਾਹਿਬ ਸਾਨੂੰ ਕਹਿੰਦੇ ਹਨ ਕਿ ਹੇ ਬੌਰੇ ਮਨੁੱਖ, ਕਿ ਹੇ ਬੌਰੇ ਮਨੁੱਖ, ਹੇ ਮੂਰਖ ਮਨੁੱਖ, ਇਸ ਸੰਸਾਰ ਦੇ ਉੱਤੇ ਜੋ ਵੀ ਆਇਆ ਹੈ, ਇੱਕ ਦਿਨ ਸਭ ਨੇ ਇੱਥੋਂ ਚਲੇ ਜਾਣਾ ਹੈ। ਇਸ ਕਰਕੇ ਤੂੰ ਹਰ ਕੰਮ ਕਰਦੇ ਹੋਏ ਹਰ ਸਮੇਂ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ। ਅੱਗੇ 487 ਅੰਗ ਤੇ ਸੰਤ ਰਵਿਦਾਸ ਜੀ ਸਾਨੂੰ ਸਮਝਾਉਂਦੇ ਹਨ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਕਿ ਸਾਡਾ ਇਹ ਜੋ ਸਰੀਰ ਹੈ, ਸਾਡਾ ਜੋ ਇਹ ਮਨੁੱਖ ਜਾਮਾ ਹੈ, ਇਸ ਦੀ ਤੁਲਨਾ ਸੰਤ ਰਵਿਦਾਸ ਜੀ ਨੇ ਇੱਕ ਮਿੱਟੀ ਦੇ ਪੁਤਲੇ ਦੇ ਨਾਲ ਕੀਤੀ ਹੈ। ਸਾਡੇ ਮਾਨਸ ਜਨਮ ਦੀ ਤੁਲਨਾ ਸੰਤ ਰਵਿਦਾਸ ਮਹਾਰਾਜ ਜੀ ਨੇ ਇੱਕ ਮਿੱਟੀ ਦੇ ਪੁਤਲੇ ਦੇ ਨਾਲ ਕੀਤੀ ਹੈ। ਮਾਟੀ ਕੋ ਪੁਤਲਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ, ਦੌੜਿਓ ਫਿਰਤ ਹੈ। ਸੰਤ ਰਵਿਦਾਸ ਜੀ ਕਹਿੰਦੇ ਹਨ ਕਿ ਇਹ ਦੇਖੇ ਦੇਖੇ ਸੁਣੇ ਬੋਲੇ, ਇਹ ਸੰਸਾਰ ਦੇ ਕਈ ਤਰ੍ਹਾਂ ਦੇ ਰੰਗ ਤਮਾਸ਼ੇ ਵੇਖਦਾ ਹੈ, ਸੁਣਦਾ ਹੈ, ਬੋਲਦਾ ਹੈ ਤੇ ਦਿਨ ਰਾਤ ਹੀ ਦੌੜਿਆ ਫਿਰਦਾ ਹੈ। ਦੇਖੇ ਦੇਖੇ ਸੁਣੇ ਬੋਲੇ, ਦੌੜਿਓ ਫਿਰਤ ਹੈ।
ਜਦ ਕੁਛ ਪਾਵੇ ਤਬ ਗਰਬ ਕਰਤਾ ਹੈ। ਜਦੋਂ ਇਸ ਦੇ ਹੱਥ ਕੋਈ ਮਾਇਆ ਆ ਜਾਂਦੀ ਹੈ ਤਾਂ ਇਸ ਨੂੰ ਬਹੁਤ ਜ਼ਿਆਦਾ ਹੰਕਾਰ ਹੋ ਜਾਂਦਾ ਹੈ। ਮਾਇਆ ਗਈ ਤਬ ਰੋਵਣ ਲਗਤ ਹੈ, ਪਰ ਜਦੋਂ ਇਸ ਦੇ ਹੱਥ ਦੇ ਵਿੱਚੋਂ ਮਾਇਆ ਨਿਕਲ ਜਾਂਦੀ ਹੈ ਫਿਰ ਇਹ ਰੋਣਾ ਸ਼ੁਰੂ ਕਰ ਦਿੰਦਾ ਹੈ। ਪਰ ਜਦੋਂ ਇਸ ਦੇ ਹੱਥ ਦੇ ਵਿੱਚੋਂ ਮਾਇਆ ਨਿਕਲ ਜਾਂਦੀ ਹੈ, ਇਹ ਇਨਸਾਨ ਫਿਰ ਰੋਣਾ ਸ਼ੁਰੂ ਕਰ ਦਿੰਦਾ ਹੈ। ਮਨ ਬਚ, ਮਨ ਬਚ ਕਰਮ ਰਸ ਕਸੇ ਲੁਭਾਣਾ। ਇਹ ਮਨ ਦੇ ਪਿੱਛੇ ਲੱਗ ਕੇ, ਇਹ ਆਪਣੇ ਮਨ ਦੇ ਪਿੱਛੇ ਲੱਗ ਕੇ ਕਈ ਤਰ੍ਹਾਂ ਦੇ ਬੁਰੇ ਕੰਮ ਵੀ ਕਰ ਜਾਂਦਾ ਹੈ। ਇਹ ਇਨਸਾਨ ਆਪਣੇ ਮਨ ਦੇ ਪਿੱਛੇ ਲੱਗ ਕੇ ਕਈ ਤਰ੍ਹਾਂ ਦੇ ਬੁਰੇ ਕੰਮ ਵੀ ਕਰ ਜਾਂਦਾ ਹੈ। ਬਿਨਸ ਗਿਆ, ਬਿਨਸ ਗਿਆ, ਬਿਨਸ ਗਿਆ, ਬਿਨਸ ਜਾਏ ਕਹੂੰ ਸਮਾਣਾ। ਬਿਨਸ ਗਿਆ, ਬਿਨਸ ਗਿਆ ਜਾਏ ਕਹੂੰ ਸਮਾਣਾ। ਜਦੋਂ ਇਸਨੇ ਖਤਮ ਹੋ ਜਾਣਾ ਹੈ, ਸਾਡੇ ਸੰਤ ਰਵਿਦਾਸ ਜੀ ਕਹਿੰਦੇ ਹਨ, ਬਿਨਸ ਗਿਆ ਜਾਏ ਕਹੂੰ ਸਮਾਣਾ। ਜਦੋਂ ਇਸਨੇ ਖਤਮ ਹੋ ਜਾਣਾ ਹੈ, ਭਾਵ ਜਦੋਂ ਇਸ ਨੂੰ ਮੌਤ ਆਉਣੀ ਹੈ ਤੇ ਮੌਤ ਤੋਂ ਬਾਅਦ ਇਸ ਜੀਵ ਨੇ ਪਤਾ ਨਹੀਂ ਕਿਹੜੀ ਗੰਦੀ ਜੂਨ ਦੇ ਵਿੱਚ ਜਾ ਕੇ ਡਿੱਗ ਪੈਣਾ ਹੈ। ਇਸ ਕਰਕੇ ਸੰਤ ਰਵਿਦਾਸ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਆਪਣੇ ਜਿਉਂਦੇ ਜੀ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ। ਅੱਗੇ 336 ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਸਮਝਾਉਂਦੇ ਹਨ, ਭਗਤੀ ਬਿਨ ਬਿਰਥਾ ਜਨਮ ਗਇਓ, ਭਗਤੀ ਬਿਨ ਬਿਰਥਾ ਜਨਮ ਗਇਓ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਈਸ਼ਵਰ ਦੀ ਸੱਚੀ ਭਗਤੀ ਤੋਂ ਬਿਨਾਂ ਤੇਰਾ ਸਾਰਾ ਜਨਮ ਹੀ ਬੇਅਰਥ ਜਾ ਰਿਹਾ ਹੈ, ਤੇਰਾ ਸਾਰਾ ਜਨਮ ਹੀ ਬੇਅਰਥ ਜਾ ਰਿਹਾ ਹੈ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀਂ ਨਾ ਸੱਚ ਰਹਿਓ। ਸਾਧ ਸੰਗਤ, ਇਸ ਸੰਸਾਰ ਦੇ ਉੱਤੇ ਆ ਕੇ ਇੱਕ ਪੂਰੇ ਸਾਧੂ ਦੀ ਸੰਗਤ ਕਰਨੀ ਤੇ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰਨਾ, ਇਹ ਹੀ ਲੇਖੇ ਦੇ ਵਿੱਚ ਹੈ। ਇੱਕ ਪੂਰੇ ਸਾਧੂ ਦੀ ਇਸ ਸੰਸਾਰ ਦੇ ਉੱਤੇ ਆ ਕੇ ਇੱਕ ਪੂਰੇ ਸਾਧੂ ਦੀ ਸੰਗਤ ਕਰਨੀ ਤੇ ਉਸ ਈਸ਼ਵਰ ਦੇ ਨਾਮ ਦਾ ਸਿਮਰਨ ਕਰਨਾ ਹੀ ਲੇਖੇ ਦੇ ਵਿੱਚ ਲੱਗਣਾ ਹੈ। ਅੱਗੇ 868 ਅੰਕ ਤੇ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਲੋਭ ਵਿਕਾਰ ਜਿਨ੍ਹਾਂ ਮਨ ਲੱਗਾ, ਹਰ ਵਿਸਰਿਆ ਪੁਰਖ ਚੰਗੇਰਾ। ਜਿਨ੍ਹਾਂ ਦਾ ਮਨ ਲੋਭ ਅਤੇ ਵਿਕਾਰਾਂ ਦੇ ਵਿੱਚ ਲੱਗਾ ਰਹਿੰਦਾ ਹੈ ਤੇ ਜਿਨ੍ਹਾਂ ਨੂੰ ਉਹ ਈਸ਼ਵਰ ਵਿਸਰਿਆ ਰਹਿੰਦਾ ਹੈ, ਓਏ ਮਨਮੁਖ ਮੂੜ ਅਗਿਆਨੀ ਕਹੀਏ, ਓਏ ਮਨਮੁਖ ਮੂੜ ਅਗਿਆਨੀ ਕਹੀਏ, ਤਿਨ ਮਸਤਕ ਭਾਗ ਮੰਦੇਰਾ। ਕਿ ਜਿਨ੍ਹਾਂ ਨੂੰ ਲੋਭ ਵਿਕਾਰਾਂ ਦੇ ਵਿੱਚ ਲੱਗ ਕੇ ਉਹ ਈਸ਼ਵਰ ਵਿਸਰਿਆ ਰਹਿੰਦਾ ਹੈ, ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਮੂੜ, ਮਨਮੁਖ ਅਤੇ ਅਗਿਆਨੀ ਕਹਿੰਦੇ ਹਨ।
ਕੋਈ ਮਨਮੁਖ ਮੂੜ ਅਗਿਆਨੀ ਕਹੀਏ, ਤਿਨ ਮਸਤਕ ਭਾਗ ਮੰਦੇਰਾ। ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਮੂੜ, ਮਨਮੁਖ ਤੇ ਅਗਿਆਨੀ ਕਹਿੰਦੇ ਹਨ ਤੇ ਉਹਨਾਂ ਦੇ ਮੱਥੇ ਦੇ ਭਾਗ ਵੀ ਬਹੁਤ ਹੀ ਮੰਦੇ ਹਨ। ਅੱਗੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਹੋਰ ਸਮਝਾਉਂਦੇ ਹਨ। ਅੱਗੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਲਾਹਨਤਾਂ ਫਟਕਾਰਾਂ ਪਾਉਂਦੇ ਹੋਏ ਸਮਝਾਉਂਦੇ ਹਨ, ਜੇ ਕੋ ਬਹੁਤ ਕਰੇ ਹੰਕਾਰ, ਉਹ ਖਿਣ ਮੈਂ ਰੁਲਤਾ ਖਾਕੂ ਨਾਲ। ਕਿ ਜੇ ਕੋਈ ਇਨਸਾਨ ਆਪਣੀ ਮਾਇਆ ਐਦਾ, ਕਿ ਜੇ ਕੋਈ ਇਨਸਾਨ ਆਪਣੇ ਧੀਆਂ ਪੁੱਤਰ, ਮਾਇਆ ਜਾਇਦਾਦ, ਜ਼ਮੀਨਾਂ, ਕਾਰਾਂ ਕੋਠੀਆਂ ਦਾ ਮਾਣ ਕਰਦਾ ਹੈ, ਜੇ ਕੋ ਬਹੁਤ ਕਰੇ ਹੰਕਾਰ, ਉਹ ਖਿਣ ਮੈਂ ਰੁਲਤਾ ਖਾਕੂ ਨਾਲ। ਉਹ ਈਸ਼ਵਰ ਉਸ ਨੂੰ ਇੱਕ ਖਿਣ ਦੇ ਵਿੱਚ ਹੀ ਇਸ ਮਿੱਟੀ ਦੇ ਨਾਲ ਮਿਲਾ ਦਿੰਦਾ ਹੈ। ਅੱਗੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਜੀ ਸਾਨੂੰ ਅੱਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਸਾਨੂੰ ਫਟਕਾਰਾਂ ਪਾਉਂਦੇ ਹੋਏ ਕਹਿੰਦੇ ਹਨ, ਵੱਡੇ ਵੱਡੇ ਹੰਕਾਰੀਏ ਨਾਨਕ ਗਰਭ ਗਲੇ। ਕਿ ਇਸ ਸੰਸਾਰ ਦੇ ਉੱਤੇ ਆ ਕੇ ਜੋ ਆਪਣੀ ਮਾਇਆ ਦਾ, ਬਹੁਤ ਵੱਡੇ ਵੱਡੇ ਲੋਕ ਆਪਣੀ ਮਾਇਆ ਦਾ ਹੰਕਾਰ ਕਰਦੇ ਹਨ, ਆਖਰ ਨੂੰ ਨਾਨਕ ਗਰਭ ਗਲੇ, ਆਖਰ ਨੂੰ ਉਹ ਗਰਭ ਦੀ ਅੱਗ ਦੇ ਵਿੱਚ, ਆਖਰ ਨੂੰ ਉਹ ਗਰਭ ਜੂਨੀਆਂ ਦੀ ਅੱਗ ਦੇ ਵਿੱਚ 84 ਲੱਖ ਜੂਨੀਆਂ ਦੇ ਵਿੱਚ ਹੀ ਗਲ ਸੜ ਜਾਂਦੇ ਹਨ। ਅੱਗੇ 665 ਅੰਗ ਤੇ ਸਾਡੇ ਗੁਰੂ ਸਾਹਿਬ ਸਮਝਾਉਂਦੇ ਹਨ, ਕਾਚਾ ਧਨ ਸੰਚੇ ਮੂਰਖ ਗਵਾਰ। ਕਿ ਜੋ ਇਸ ਸੰਸਾਰ ਦੇ ਉੱਤੇ ਆ ਕੇ ਕੱਚਾ ਧਨ ਹੀ, ਕਿ ਜੋ ਇਸ ਸੰਸਾਰ ਦੇ ਉੱਤੇ ਕੱਚਾ ਧਨ ਹੀ ਇਕੱਠਾ ਕਰਦਾ ਰਹਿੰਦਾ ਹੈ, ਭਾਵ ਮੋਹ ਮਾਇਆ ਦੇ ਵਿੱਚ ਹੀ ਫਸਿਆ ਰਹਿੰਦਾ ਹੈ, ਇਹ ਸੰਸਾਰ ਦਾ ਧਨ ਹੀ ਇਕੱਠਾ ਕਰਦਾ ਰਹਿੰਦਾ ਹੈ, ਉਸ ਈਸ਼ਵਰ ਦੇ ਸੱਚੇ ਨਾਮ ਦਾ ਧਨ ਇਕੱਠਾ ਨਹੀਂ ਕਰਦਾ। ਕਾਚਾ ਧਨ ਸੰਚੇ ਮੂਰਖ ਗਵਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ, ਉਹ ਮੂਰਖ ਹੈ, ਉਹ ਗਵਾਰ ਹੈ। ਮਨਮੁਖ ਭੁੱਲੇ ਅੰਧ ਗਵਾਰ। ਜੋ ਕੱਚਾ ਧਨ ਹੀ ਸੰਸਾਰ ਦੇ ਉੱਤੇ ਆ ਕੇ ਕੱਚਾ ਧਨ ਹੀ ਇਕੱਠਾ ਕਰਦੇ ਰਹਿੰਦੇ ਹਨ, ਉਸ ਈਸ਼ਵਰ ਦੇ ਸੱਚੇ ਨਾਮ ਦਾ ਧਨ ਇਕੱਠਾ ਨਹੀਂ ਕਰਦੇ। ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਮਨਮੁਖ ਅਤੇ ਭੁੱਲੇ ਹੋਏ ਅਤੇ ਅੰਧ ਗਵਾਰ ਕਹਿੰਦੇ ਹਨ। ਮਨਮੁਖ ਭੁੱਲੇ ਅੰਧ ਗਵਾਰ, ਵਿਖਿਆ ਕੈ ਧਨ, ਵਿਖਿਆ ਕੇ ਧਨ ਸਦਾ ਦੁੱਖ ਹੋਈ, ਨਾ ਸਾਥ ਜਾਏ ਨਾ ਪ੍ਰਾਪਤ ਹੋਈ। ਇਹ ਜੋ ਜ਼ਹਿਰ ਰੂਪੀ ਤੂੰ ਧਨ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਇਹ ਤੂੰ ਜੋ ਜ਼ਹਿਰ ਰੂਪੀ ਧਨ ਸੰਸਾਰ ਦੇ ਉੱਤੇ ਆ ਕੇ ਇਕੱਠਾ ਕਰਦਾ ਰਹਿੰਦਾ ਹੈ, ਇਸ ਦੇ ਨਾਲ ਤੈਨੂੰ ਦੁੱਖ ਹੀ ਮਿਲਣਾ ਹੈ। ਵਿਖਿਆ ਕੇ ਧਨ ਸਦਾ ਦੁੱਖ ਹੋਈ, ਕਿ ਹੇ ਇਨਸਾਨ, ਸੰਸਾਰ ਦੇ ਉੱਤੇ ਆ ਕੇ ਇਹ ਤੂੰ ਜ਼ਹਿਰ ਰੂਪੀ ਧਨ ਜੋ ਇਕੱਠਾ ਕਰਦਾ ਰਹਿੰਦਾ ਹੈ, ਇਸ ਦੇ ਨਾਲ ਤੈਨੂੰ ਦੁੱਖ ਹੀ ਮਿਲਣਾ ਹੈ। ਨਾ ਸਾਥ ਜਾਏ ਨਾ ਪ੍ਰਾਪਤ ਹੋਈ।
ਇਹ ਜੋ ਤੂੰ ਸੰਸਾਰ ਦੇ ਉੱਤੇ ਮਾਇਆ ਦਾ ਧਨ ਇਕੱਠਾ ਕਰਦਾ ਰਹਿੰਦਾ ਹੈ, ਇਹ ਆਖਰ ਸਮੇਂ ਤੇਰੇ ਨਾਲ ਨਹੀਂ ਜਾਣਾ ਹੈ ਤੇ ਨਾ ਹੀ ਤੈਨੂੰ ਇਸ ਦੇ ਨਾਲ ਕੋਈ ਪ੍ਰਾਪਤੀ ਹੋਣੀ ਹੈ। ਤੇਰੇ ਨਾਲ ਜਾਣਾ ਹੈ ਤਾਂ ਉਹ ਈਸ਼ਵਰ ਦਾ ਇੱਕ ਸੱਚਾ ਨਾਮ ਹੀ ਜਾਣਾ ਹੈ। ਇਸ ਕਰਕੇ ਤੂੰ ਉਸ ਸੱਚੇ ਨਾਮ ਦਾ ਆਪਣੇ ਸੰਸਾਰ ਦੇ ਉੱਤੇ ਆ ਕੇ ਆਪਣੇ ਸਾਰੇ ਕੰਮ ਕਰਦੇ ਹੋਏ, ਇਸ ਕਰਕੇ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਇਸ ਸੰਸਾਰ ਦੇ ਉੱਤੇ ਆ ਕੇ ਆਪਣੇ ਸਾਰੇ ਕੰਮ ਕਰਦੇ ਹੋਏ ਉਸ ਈਸ਼ਵਰ ਦੇ ਸੱਚੇ ਨਾਮ ਦਾ ਸਿਮਰਨ ਕਰ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।